4:45 ਵਜੇ ਬੰਦੇ ਆਏ ਬਾਹਰ ਤੇ ਦੁਆਰ ਟੱਪ ਗਏ, ਦਰਵਾਜ਼ਾ ਤੋੜਿਆ ਉਹਨਾਂ ਨੇ। ਦਰਵਾਜ਼ਾ ਤੋੜ ਕੇ ਨੀਅਰ ਅਬਾਊਟ 15 ਤੇ 20 ਮਿੰਟ ਅੰਦਰ ਰਹੇ ਨੇ ਤੇ ਉਸ ਤੋਂ ਬਾਅਦ ਉਹਨਾਂ ਨੇ ਸਾਰਾ ਸਮਾਨ ਚੱਕ ਕੇ ਜਿਹੜਾ ਵੀ ਗਹਿਣੇ ਗੁਣੇ ਸੀਗੇ, ਜੋ ਵੀ ਜਿਹੜੀ ਨਕਦੀ ਸੀਗੀ, ਉਹ ਨਾਲ ਲੈ ਗਏ। ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ। ਇਹ ਸਾਡੇ ਮਾਸੀ ਜੀ ਨੇ, ਇਹ ਇਹਨਾਂ ਦੀ ਨੂੰਹ ਹੈ। ਤੇ ਅੱਜ 4:45 ਵਜੇ ਬੰਦੇ ਆਏ ਬਾਹਰ ਤੇ ਦੁਆਰ ਟੱਪ ਗਏ, ਦਰਵਾਜ਼ਾ ਤੋੜਿਆ ਉਹਨਾਂ ਨੇ। ਦਰਵਾਜ਼ਾ ਤੋੜ ਕੇ ਨੀਅਰ ਅਬਾਊਟ 15 ਤੇ 20 ਮਿੰਟ ਅੰਦਰ ਰਹੇ ਨੇ। ਇਹ ਆਪਣਾ ਕਿਤੇ ਬਾਹਰ ਮਾਰਕੀਟ ਕੰਮ ਗਏ ਸੀਗੇ, ਮਾਸੀ ਜੀ ਕਿਸੇ ਪਾਠ ਤੇ ਗਏ ਹੋਏ ਸੀਗੇ। ਜਦੋਂ ਇਹ 20 ਮਿੰਟ ਬਾਅਦ ਇਹਨਾਂ ਨੂੰ ਪਤਾ ਲੱਗਿਆ ਵੀ ਅੰਦਰ ਅੰਦਰ ਕੋਈ ਬੰਦੇ ਹੈਗੇ ਆ, ਰੌਲਾ ਰੌਲਾ ਪਾਇਆ ਤੇ ਉਹ ਸਹਿਜ ਆਇਆ, ਮੁੰਡਾ ਆਇਆ ਇਹਨਾਂ ਦਾ, ਉਹਨੇ ਫਿਰ ਪਤਾ ਲੱਗਿਆ ਵੀ ਅੰਦਰ ਕੋਈ ਬੰਦੇ ਬੰਦੇ ਹੈਗੇ ਆ ਤੇ ਐਨੇ ਨੂੰ ਉਹ ਆਪਣਾ ਜਿਹੜਾ ਸਮਾਨ ਸੀਗਾ ਅੰਦਰ ਸਾਰੇ ਜਿਹੜੇ ਤੁਸੀਂ ਤੁਹਾਨੂੰ ਦਿਖਾਇਆ, ਸਾਰਾ ਕੱਪੜੇ ਬਿਖਰੇ ਹੋਏ ਪਏ ਨੇ। ਤੇ ਉਸ ਤੋਂ ਬਾਅਦ ਉਹਨਾਂ ਨੇ ਸਾਰਾ ਸਮਾਨ ਚੱਕ ਕੇ ਜਿਹੜਾ ਵੀ ਗਹਿਣੇ ਗੁਣੇ ਸੀਗੇ, ਜੋ ਵੀ ਜਿਹੜੀ ਨਕਦੀ ਸੀਗੀ, ਉਹ ਨਾਲ ਲੈ ਗਏ। ਨੀਅਰ ਅਬਾਊਟ 2, 2.25 ਲੱਖ ਦੇ ਆਸ-ਪਾਸ ਨਕਦੀ ਸੀਗੀ ਜਿਹੜੀ ਉਹ ਕੈਸ਼ ਲੈ ਗਏ ਨਾਲ। ਨਹੀਂ, ਹੋਰ ਸਾਡਾ ਬਚਾਅ ਹੋ ਗਿਆ।
ਪਤਾ ਨਹੀਂ।
ਔਰ ਵਾ ਵੀ ਸਾਰਾ ਕੁਝ ਦੇਖਿਆ ਨਹੀਂ ਕਿਉਂਕਿ police ਦੀ ਵੈਰੀਫਿਕੇਸ਼ਨ ਚੱਲ ਰਹੀ ਹੈ, ਬਾਹਰ police ਵਾਲੇ ਆਏ ਹੋਏ ਨੇ ਤੇ ਜਦੋਂ ਤੱਕ ਉਹਨਾਂ ਵੈਰੀਫਿਕੇਸ਼ਨ ਹੈ, ਜਦ ਤੱਕ ਅਸੀਂ ਹੱਥ ਨਹੀਂ ਲਾਉਂਦੇ, ਉਸ ਤੋਂ ਬਾਅਦ ਪਤਾ ਲੱਗੇਗਾ ਵੀ ਹੋਰ ਕੀ ਲੈ ਕੇ ਗਏ ਨੇ। CCTV ਕੈਮਰੇ 'ਚ ਤਿੰਨ ਮੁੰਡੇ ਨੇ, ਦੋ ਅੰਦਰ ਆਏ ਨੇ, ਇੱਕ ਮੁੰਡਾ ਬਾਹਰ ਮੋਟਰਸਾਈਕਲ ਤੇ ਖੜਾ ਹੈ, ਜਿਹੜੇ ਮੋਟਰਸਾਈਕਲ ਦਾ ਨੰਬਰ ਉਹ ਦਿੱਲੀ ਨੰਬਰ ਹੈਗਾ, ਵੀ ਹੋ ਸਕਦਾ ਕਿ ਉਹ ਫਰੋਡ ਨੰਬਰ ਹੋਵੇ। police ਵਾਲੇ ਕਹਿ ਰਹੇ ਨੇ ਕਿ ਉਹ ਫਰੋਡ ਨੰਬਰ ਹੋ ਸਕਦਾ ਹੈ, ਪਰ ਇੱਕ ਮੁੰਡਾ ਬਾਹਰ ਖੜਾ ਸੀਗਾ, ਦੋ ਮੁੰਡੇ ਅੰਦਰ ਆਏ ਨੇ ਜਿਹੜੇ ਬਾਹਰ ਚੋਰੀ ਕਰਕੇ ਲੈ ਕੇ ਗਏ। ਉਹਨਾਂ ਦੇ ਬਾਅਦ ਚ ਕੋਈ ਹੈਂਗ ਬੈਗ ਵੀ ਸੀਗਾ ਨਾਲ ਕੋਈ। 4:45 ਵਜੇ ਬੰਦੇ ਆਏ ਬਾਹਰ ਤੇ ਦੁਆਰ ਟੱਪ ਗਏ, ਦਰਵਾਜ਼ਾ ਤੋੜਿਆ ਉਹਨਾਂ ਨੇ। ਦਰਵਾਜ਼ਾ ਤੋੜ ਕੇ ਨੀਅਰ ਅਬਾਊਟ 15 ਤੇ 20 ਮਿੰਟ ਅੰਦਰ ਰਹੇ ਨੇ ਤੇ ਉਸ ਤੋਂ ਬਾਅਦ ਉਹਨਾਂ ਨੇ ਸਾਰਾ ਸਮਾਨ ਚੱਕ ਕੇ ਜਿਹੜਾ ਵੀ ਗਹਿਣੇ ਗੁਣੇ ਸੀਗੇ, ਜੋ ਵੀ ਜਿਹੜੀ ਨਕਦੀ ਸੀਗੀ, ਉਹ ਨਾਲ ਲੈ ਗਏ। ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ। ਇਹ ਸਾਡੇ ਮਾਸੀ ਜੀ ਨੇ, ਇਹ ਇਹਨਾਂ ਦੀ ਨੂੰਹ ਹੈ। ਤੇ ਅੱਜ 4:45 ਵਜੇ ਬੰਦੇ ਆਏ ਬਾਹਰ ਤੇ ਦੁਆਰ ਟੱਪ ਗਏ, ਦਰਵਾਜ਼ਾ ਤੋੜਿਆ ਉਹਨਾਂ ਨੇ। ਦਰਵਾਜ਼ਾ ਤੋੜ ਕੇ ਨੀਅਰ ਅਬਾਊਟ 15 ਤੇ 20 ਮਿੰਟ ਅੰਦਰ ਰਹੇ ਨੇ। ਇਹ ਆਪਣਾ ਕਿਤੇ ਬਾਹਰ ਮਾਰਕੀਟ ਕੰਮ ਗਏ ਸੀਗੇ, ਮਾਸੀ ਜੀ ਕਿਸੇ ਪਾਠ ਤੇ ਗਏ ਹੋਏ ਸੀਗੇ। ਜਦੋਂ ਇਹ 20 ਮਿੰਟ ਬਾਅਦ ਇਹਨਾਂ ਨੂੰ ਪਤਾ ਲੱਗਿਆ ਵੀ ਅੰਦਰ ਅੰਦਰ ਕੋਈ ਬੰਦੇ ਹੈਗੇ ਆ, ਰੌਲਾ ਰੌਲਾ ਪਾਇਆ ਤੇ ਉਹ ਸਹਿਜ ਆਇਆ, ਮੁੰਡਾ ਆਇਆ ਇਹਨਾਂ ਦਾ, ਉਹਨੇ ਫਿਰ ਪਤਾ ਲੱਗਿਆ ਵੀ ਅੰਦਰ ਕੋਈ ਬੰਦੇ ਬੰਦੇ ਹੈਗੇ ਆ ਤੇ ਐਨੇ ਨੂੰ ਉਹ ਆਪਣਾ ਜਿਹੜਾ ਸਮਾਨ ਸੀਗਾ ਅੰਦਰ ਸਾਰੇ ਜਿਹੜੇ ਤੁਸੀਂ ਤੁਹਾਨੂੰ ਦਿਖਾਇਆ, ਸਾਰਾ ਕੱਪੜੇ ਬਿਖਰੇ ਹੋਏ ਪਏ ਨੇ। ਤੇ ਉਸ ਤੋਂ ਬਾਅਦ ਉਹਨਾਂ ਨੇ ਸਾਰਾ ਸਮਾਨ ਚੱਕ ਕੇ ਜਿਹੜਾ ਵੀ ਗਹਿਣੇ ਗੁਣੇ ਸੀਗੇ, ਜੋ ਵੀ ਜਿਹੜੀ ਨਕਦੀ ਸੀਗੀ, ਉਹ ਨਾਲ ਲੈ ਗਏ। ਨੀਅਰ ਅਬਾਊਟ 2, 2.25 ਲੱਖ ਦੇ ਆਸ-ਪਾਸ ਨਕਦੀ ਸੀਗੀ ਜਿਹੜੀ ਉਹ ਕੈਸ਼ ਲੈ ਗਏ ਨਾਲ। ਨਹੀਂ, ਹੋਰ ਸਾਡਾ ਬਚਾਅ ਹੋ ਗਿਆ।
ਪਤਾ ਨਹੀਂ।
ਔਰ ਵਾ ਵੀ ਸਾਰਾ ਕੁਝ ਦੇਖਿਆ ਨਹੀਂ ਕਿਉਂਕਿ police ਦੀ ਵੈਰੀਫਿਕੇਸ਼ਨ ਚੱਲ ਰਹੀ ਹੈ, ਬਾਹਰ police ਵਾਲੇ ਆਏ ਹੋਏ ਨੇ ਤੇ ਜਦੋਂ ਤੱਕ ਉਹਨਾਂ ਵੈਰੀਫਿਕੇਸ਼ਨ ਹੈ, ਜਦ ਤੱਕ ਅਸੀਂ ਹੱਥ ਨਹੀਂ ਲਾਉਂਦੇ, ਉਸ ਤੋਂ ਬਾਅਦ ਪਤਾ ਲੱਗੇਗਾ ਵੀ ਹੋਰ ਕੀ ਲੈ ਕੇ ਗਏ ਨੇ।
CCTV ਕੈਮਰੇ 'ਚ ਤਿੰਨ ਮੁੰਡੇ ਨੇ, ਦੋ ਅੰਦਰ ਆਏ ਨੇ, ਇੱਕ ਮੁੰਡਾ ਬਾਹਰ ਮੋਟਰਸਾਈਕਲ ਤੇ ਖੜਾ ਹੈ, ਜਿਹੜੇ ਮੋਟਰਸਾਈਕਲ ਦਾ ਨੰਬਰ ਉਹ ਦਿੱਲੀ ਨੰਬਰ ਹੈਗਾ, ਵੀ ਹੋ ਸਕਦਾ ਕਿ ਉਹ ਫਰੋਡ ਨੰਬਰ ਹੋਵੇ। ਪੁਲਿਸ ਵਾਲੇ ਕਹਿ ਰਹੇ ਨੇ ਕਿ ਉਹ ਫਰੋਡ ਨੰਬਰ ਹੋ ਸਕਦਾ ਹੈ, ਪਰ ਇੱਕ ਮੁੰਡਾ ਬਾਹਰ ਖੜਾ ਸੀਗਾ, ਦੋ ਮੁੰਡੇ ਅੰਦਰ ਆਏ ਨੇ ਜਿਹੜੇ ਬਾਹਰ ਚੋਰੀ ਕਰਕੇ ਲੈ ਕੇ ਗਏ। ਉਹਨਾਂ ਦੇ ਬਾਅਦ ਚ ਕੋਈ ਹੈਂਗ ਬੈਗ ਵੀ ਸੀਗਾ ਨਾਲ ਕੋਈ।